ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਤੁਹਾਨੂੰ ਦੱਸਾਂਗੇ ਚਾਕਾਂ ਤੇ ਚੌਰਸ ਘੇਰੇ ਤੇ ਸਾਰੇ ਜੁਆਇੰਟ ਲੈਸ ਲਾਉਣੀ, ਠੀਕ ਹੈ। ਆਪਾਂ ਇਸ ਤਰ੍ਹਾਂ ਫੋਲਡ ਕਰ ਲਿਆ ਸਾਰਾ, ਨੀਚੇ ਤੋਂ ਆਪਾਂ ਜਿੰਨੀ ਲੈਂਥ ਰੱਖਣੀ ਹੈ ਉਹ ਵੀ ਆਪਾਂ ਰੱਖ ਲਈ ਹੈ। ਤੇ ਹੁਣ ਆਪਾਂ ਇਹ ਜਿੰਨੀ ਜਿੰਨੀ ਜੁਆਇੰਟ ਲੈਸ ਲਾਉਣੀ ਆ, ਉਹਦੇ ਹਿਸਾਬ ਨਾਲ ਆਪਾਂ ਨੇ ਇੱਥੇ ਨਿਸ਼ਾਨ ਲਗਾ ਲੈਣਾ। ਇੱਕ ਸਾਈਡ ਆਪਣੀ ਇੱਧਰ ਆਊਗੀ ਚਾਕ ਦੇ ਵਿੱਚ ਤੇ ਇੱਕ ਸਾਈਡ ਆਪਣੀ ਪਰਲੀ ਸਾਈਡ ਜਾਊਗੀ, ਠੀਕ ਹੈ। ਆਪਣਾ ਇਹ ਚੌਰਸ ਘੇਰਾ, ਇਹਦੇ ਆਪਾਂ ਅਲੱਗ ਪੱਟੀ ਨਹੀਂ ਲਗਾਵਾਂਗੇ। ਤੇ ਇਦਾਂ ਆਪਾਂ ਇੱਥੇ ਵਿਚਾਲੇ ਸੈਂਟਰ 'ਚ ਕੱਟ ਪਾ ਲਿਆ ਤੇ ਥੋੜ੍ਹਾ ਥੋੜ੍ਹਾ ਆਪਾਂ ਇੱਥੇ ਟੱਕ ਲਗਾ ਲੈਣਾ, ਠੀਕ ਹੈ, ਇੱਧਰ ਵੀ ਤੇ ਦੂਸਰੀ ਸਾਈਡ ਵੀ। ਤੇ ਇਹ ਚੀਜ਼ ਆਪਾਂ ਇਸ ਤਰ੍ਹਾਂ ਪ੍ਰੈਸ ਫੋਲਡ ਕਰ ਲੈਣੀ ਇੰਨੀ ਇੰਨੀ ਦੋਨਾਂ ਸਾਈਡਾਂ ਤੋਂ ਹੀ, ਠੀਕ ਹੈ। ਤੇ ਇੱਥੋਂ ਆਪਾਂ ਕੋਰਨਰ ਜਿਹੜਾ ਥੋੜ੍ਹਾ ਜਿਹਾ ਕੱਟਿਆ, ਬਾਕੀ ਆਪਾਂ ਇਹ ਸਾਰਾ ਬਾਅਦ 'ਚ ਕੱਟਾਂਗੇ। ਤੇ ਕਿਉਂਕਿ ਲਾਈਨਿੰਗ ਵਾਲਾ ਫਿਰ ਉਹ ਸੈਟਿੰਗ ਨਹੀਂ ਆਉਂਦੀ। ਇੱਕ ਵਾਰ ਆਪਾਂ ਨੀਚੇ ਤੋਂ ਲਗਾ ਕੇ ਇੱਦਾਂ ਆਪਾਂ ਪ੍ਰੈਸ ਕਰ ਲੈਣਾ, ਠੀਕ ਹੈ। ਇੰਨਾ ਕੱਟ ਪਾ ਕੇ ਇਸ ਤਰੀਕਾ ਵਿੱਚ ਵਿੱਚ ਫੋਲਡ ਕਰੀ ਜਾਣਾ, ਇੱਦਾਂ ਆਪਾਂ ਪ੍ਰੈਸ ਨਾਲ ਆਪਾਂ ਬਣਾ ਲੈਣਾ। ਇਹ ਆਪਣਾ ਕੋਰਨਰ ਜਿਹੜਾ ਇੱਥੋਂ ਵੀ ਆਪਾਂ ਨੇ ਕੱਟ ਲਗਾ ਲਿਆ ਇਸ ਤਰ੍ਹਾਂ, ਤੇ ਇਹ ਚੀਜ਼ ਆਪਾਂ ਇੱਦਾਂ ਫੋਲਡ ਕਰ ਲਈ ਹੈ, ਠੀਕ ਹੈ। ਹੁਣ ਆਪਾਂ ਜਿਹੜੀ ਇਹ ਵਾਲੀ ਲੈਸ ਹੈ, ਇਹਦੇ ਨਾਲ ਆਪਾਂ ਅਟੈਚ ਕਰਨੀ ਚਾਰ ਚੁਫੇਰੇ। ਤੇ ਇੱਥੋਂ ਆਪਾਂ ਨੇ ਇਹਦਾ ਕੋਰਨਰ ਤੋਂ ਆਪਣੀ ਇੰਨੇ ਇੰਨੇ ਜਿਹੜੀ ਆਊਗੀ। ਹੁਣ ਆਪਾਂ ਕੀ ਕਰਾਂਗੇ, ਇਹਦੇ ਜਿਹੜੇ ਸਾਈਡ 'ਤੇ ਆ ਉਹ ਬਾਅਦ 'ਚ ਕੱਟ ਲਗਾਵਾਂਗੇ, ਤੇ ਇੱਥੋਂ ਆਪਾਂ ਇੱਥੋਂ ਤੱਕ ਆਪਣੀ ਇਹ ਜਿਹੜੀ ਲੱਗੂਗੀ, ਠੀਕ ਹੈ। ਤੇ ਇਹਦੇ ਹਿਸਾਬ ਨਾਲ ਹੀ ਆਪਾਂ ਨੇ ਲੈਸ ਜਿਹੜੀ ਹੈ ਮਿਣ ਲੈਣੀ ਹੈ, ਠੀਕ ਹੈ। ਇਹ ਆਪਾਂ ਲੈਸ ਸਾਰੀ ਚਾਰ ਚੁਫੇਰੇ ਜਿੰਨਾ ਘੇਰੇ 'ਤੇ ਲੱਗੂਗੀ, ਇੱਦਾਂ ਆਪਾਂ ਸਾਰੀ ਮਿਣ ਕੇ ਕੱਟ ਲਈ ਹੈ, ਠੀਕ ਹੈ। ਹੁਣ ਆਪਾਂ ਇਹਦਾ ਵਿਚਾਲਾ ਕਰਾਂਗੇ, ਇਹਦਾ ਸੈਂਟਰ ਕਰ ਲੈਣਾ, ਠੀਕ ਹੈ। ਸੈਂਟਰ ਕਰਕੇ ਆਪਾਂ ਤੇ ਉੱਧਰੋਂ ਸ਼ਰਟ ਦਾ ਸੈਂਟਰ ਕਰਾਂਗੇ ਤੇ ਆਪਾਂ ਨੀਚੇ ਤੋਂ ਸ਼ੁਰੂ ਕਰਨੀ ਇਹ ਲਾਉਣੀ। ਹੁਣ ਆਪਾਂ ਇਹਦੇ ਵਿਚਾਲੇ ਇੱਥੇ ਲਾ ਲੈਣਾ ਨਿਸ਼ਾਨ, ਠੀਕ ਹੈ ਜੀ। ਤੇ ਇਹ ਆਪਣਾ ਹੋ ਗਿਆ ਲੈਸ ਦਾ ਸੈਂਟਰ, ਇਹ ਆਪਣਾ ਸ਼ਰਟ ਦਾ ਸੈਂਟਰ ਹੋ ਗਿਆ ਨੀਚੇ ਘੇਰੇ ਦਾ। ਹੁਣ ਆਪਾਂ ਇਹ ਚੀਜ਼ ਦੋਨਾਂ ਨੂੰ ਮਿਲਾ ਕੇ ਇੱਥੋਂ ਸ਼ੁਰੂ ਕਰਾਂਗੇ, ਠੀਕ ਹੈ। ਕਿਉਂਕਿ ਆਪਾਂ ਨੇ ਉੱਪਰੋਂ ਸ਼ੁਰੂ ਕਰਾਂਗੇ ਜੇ ਤੇ ਕਈ ਵਾਰ ਨਾ ਕੱਪੜਾ ਸੈੱਟ ਨਹੀਂ ਆਉਂਦਾ। ਆਪਾਂ ਕੇਰਾਂ ਘੇਰੇ ਦੀ ਪਹਿਲਾਂ ਲਗਾਵਾਂਗੇ ਤੇ ਆਪਾਂ ਬਾਅਦ ਵਿੱਚ ਇਹ ਵਾਲਾ ਕੱਟ ਲਗਾ ਲਾਂਗੇ। ਇਹਨੂੰ ਆਪਾਂ ਇਸ ਤਰ੍ਹਾਂ ਸੈੱਟ ਕਰ ਲੈਣਾ। ਇਹ ਮਤਲਬ ਦੂਜੇ ਤਰੀਕੇ ਨਾਲ ਵੀ ਲੱਗ ਜਾਂਦੀ, ਪਹਿਲਾਂ ਚਾਕ 'ਤੇ ਸ਼ੁਰੂ ਕਰਾਂਗੇ ਲਾ ਲੈ ਕੇ, ਫਿਰ ਆਪਾਂ ਘੇਰੇ ਦਾ ਕੱਟ ਲਾਵਾਂਗੇ, ਉੱਦਾਂ ਵੀ ਸੈੱਟ ਆ ਜਾਂਦੀ ਹੈ। ਤੇ ਇਹ ਅਲੱਗ ਪੱਟੀ ਲਾ ਕੇ ਵੀ ਲਗਾ ਸਕਦੇ ਹਾਂ, ਉਹ ਆਪਾਂ ਜਿਹੜੇ ਮਰਜ਼ੀ ਤਰੀਕੇ ਨਾਲ ਲਗਾ ਲਈਏ। ਤੇ ਆਪਾਂ ਨੇ ਇਹ ਚੌਰਸ ਘੇਰੇ ਦੇ ਵਿੱਚ ਹੀ ਕੱਟ ਪਾ ਕੇ ਚਾਰ ਚੁਫੇਰੇ ਆਪਾਂ ਉੱਦਾਂ ਹੀ ਲਗਾਵਾਂਗੇ, ਅਲੱਗ ਪੱਟੀ ਨਹੀਂ ਤਿਆਰ ਕੀਤੀ।
ਠੀਕ ਹੈ। ਆਪਾਂ ਇਹ ਹੁਣ ਸਿੱਧੇ ਪਾਸੇ ਇੱਦਾਂ ਉੱਪਰ ਪੁੱਠੀ ਲੈਸ ਰੱਖ ਕੇ ਤੇ ਸਿਲਾਈ ਲਾ ਲੈਣੀ ਹੈ। ਇਹ ਆਪਣੀ ਲੈਸ ਜਿਹੜੀ ਪੁੱਠੀ ਰੱਖੀ ਹੋਈ ਹੈ, ਆਪਾਂ ਕੋਰਨਰ ਤੀਕਰ ਇਹਨੂੰ ਲਗਾ ਲਿਆ, ਠੀਕ ਹੈ। ਹੁਣ ਆਪਾਂ ਇੱਧਰਲੀ ਸਾਈਡ ਨੂੰ ਲਾਉਣਾ। ਇਹਨੂੰ ਆਪਾਂ ਇੱਦਾਂ ਵਿੱਚ ਰੱਖ ਕੇ ਵੀ ਉੱਪਰ ਦੀ ਸਿਲਾਈ ਲਾ ਸਕਦੇ ਹਾਂ, ਪਰ ਉਹ ਫਿਰ ਕਈ ਵਾਰ ਆਪਣਾ ਨਾ ਕੱਪੜਾ ਨੀਚੇ ਵਾਲਾ ਉਹ ਰਹਿ ਜਾਂਦਾ ਥੱਲੇ, ਤੇ ਤਾਂ ਕਰਕੇ ਆਪਾਂ ਹੁਣ ਇਹਨੂੰ ਇਹ ਸੈਂਟਰ ਨਾਲ ਸੈਂਟਰ ਮਿਲਾ ਲੈਣਾ ਆਪਾਂ ਨੀਚੇ ਘੇਰੇ ਦਾ ਵੀ ਇੱਥੋਂ, ਤੇ ਆਪਾਂ ਪੁੱਠੇ ਪਾਸੇ ਦੀ ਇਹਨੂੰ ਇਸ ਤਰ੍ਹਾਂ ਲਾਵਾਂਗੇ, ਇੱਧਰ ਨੂੰ ਕਰਕੇ ਇੱਦਾਂ ਰੱਖਾਂਗੇ। ਇਹ ਪਾਸਾ ਜਿੱਥੇ ਆਪਣੀ ਕਰੀਜ਼ ਬਣੀ ਹੈ ਉਹਦੇ ਨਾਲ ਨਾਲ ਆਪਾਂ ਨੇ ਇੱਧਰਲੀ ਸਾਈਡ ਪੁੱਠੇ ਪਾਸੇ ਲਾਵਾਂਗੇ, ਠੀਕ ਹੈ ਜੀ। ਇੱਦਾਂ ਇਸ ਤਰ੍ਹਾਂ ਰੱਖਾਂਗੇ, ਜਿਵੇਂ ਆਪਾਂ ਆਮ ਸ਼ਰਟ ਵਿੱਚ ਕੱਟ ਪਾਉਣੇ ਆ ਉਸੇ ਤਰੀਕੇ ਨਾਲ ਨੀਚੇ ਤਾਂ ਲੱਗ ਜਾਣੀ ਹੈ, ਜਿਵੇਂ ਆਪਾਂ ਜੁਆਇੰਟ ਲੈਸ ਨੀਚੇ ਘੇਰੇ 'ਤੇ ਲਗਾਉਣੇ ਆ। ਤੇ ਬਸ ਇੰਨਾ ਹੀ ਹੈ, ਜਿਹੜਾ ਆਪਾਂ ਫੋਲਡ ਕਰਨਾ ਉਹ ਨਾਲ ਦੀ ਨਾਲ ਨਾਲ ਹੀ ਮੋੜ ਲੈਣਾ ਤੇ ਆਪਣਾ ਵਿੱਚ ਆ ਜਾਊਗਾ, ਵੀ ਤਰਪਾਈ ਕਰਨ ਦੀ ਨਹੀਂ ਲੋੜ ਰਹਿਣੀ ਆਪਾਂ ਜੇ ਇਸ ਤਰੀਕੇ ਨਾਲ ਲਾਵਾਂਗੇ, ਠੀਕ ਹੈ। ਕਿਉਂਕਿ ਆਪਾਂ ਉਨਾ ਹੀ ਆਪਾਂ ਚਾਕਾ ਬੰਨੀ ਛੱਡਣਾ, ਉਨਾ ਹੀ ਆਪਾਂ ਨੀਚੇ ਛੱਡਣਾ, ਇੱਕੋ ਜਿਹਾ ਨਿਸ਼ਾਨ ਲਾ ਕੇ ਤੇ ਆਪਾਂ ਇੱਕੋ ਇੱਕੋ ਜਿਹਾ ਕੱਪੜੇ ਨੂੰ ਛੱਡਾਂਗੇ। ਚੌਰਸ ਘੇਰੇ ਤੇ ਆਪਣੇ ਸਾਰੇ ਜਿਹੜੀ ਇਹ ਲੱਗ ਜੂਗੀ, ਠੀਕ ਹੈ ਜੀ। ਤੇ ਮੇਰੀ ਚਲਦੀ ਚਲਦੀ ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰ ਦਿਓ ਪਲੀਜ਼, ਤੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਵੀ ਜ਼ਰੂਰ ਕਰ ਲਓ ਤਾਂ ਕਿ ਤੁਹਾਡੇ ਕੋਲੇ ਸਾਰੀਆਂ ਮੇਰੀਆਂ ਵੀਡੀਓ ਪਹੁੰਚ ਸਕਣ ਤੇ ਆਪਾਂ ਨਵੇਂ ਨਵੇਂ ਡਿਜ਼ਾਈਨ ਤੁਹਾਨੂੰ ਰੋਜ਼ ਦੱਸਾਂਗੇ, ਵੀਡੀਓ ਪਾਵਾਂਗੇ, ਠੀਕ ਹੈ ਜੀ। ਇਹਦਾ ਆਪਾਂ ਜਿਹੜਾ ਗਲੇ ਦਾ ਡਿਜ਼ਾਈਨ ਤਿਆਰ ਕੀਤਾ ਉਹ ਵੀ ਆਪਾਂ ਨੇ ਤੁਹਾਨੂੰ ਵੀਡੀਓ ਪਾਈ ਹੋਈ ਹੈ, ਤੇ ਇੱਕ ਆਪਾਂ ਬਾਹਾਂ 'ਤੇ ਵੀ ਜੁਆਇੰਟ ਲੈਸ ਲਗਾਈ ਹੈ, ਉਹ ਵੀ ਮੇਰੇ ਚੈਨਲ 'ਤੇ ਤੁਸੀਂ ਵੀਡੀਓ ਦੇਖ ਸਕਦੇ ਹੋ। ਇਹ ਇਸ ਤਰੀਕੇ ਆਪਣਾ ਜਿਵੇਂ ਨੀਚੇ ਸਾਰੀ ਆਪਣੀ ਲੱਗ ਗਈ ਹੈ, ਠੀਕ ਹੈ ਜੀ। ਇਹ ਆਪਣੀ ਇੱਦਾਂ ਆ ਗਈ। ਹੁਣ ਆਪਾਂ ਉੱਪਰ ਦੀ ਰੱਖ ਰੱਖ ਕੇ ਇੱਦਾਂ ਆਪਾਂ ਨੇ ਨਾਲ ਇਸ ਤਰੀਕੇ ਨਾਲ ਆਪਣੀ ਸਿਉਣ ਲੱਗ ਜਾਣੀ, ਠੀਕ ਹੈ। ਇਹ ਆਪਾਂ ਬਾਅਦ 'ਚ ਵੀ ਇਕੱਠੀ ਵੀ ਲਗਾ ਸਕਦੇ ਹਾਂ, ਉਹ ਆਪਾਂ ਜਿਵੇਂ ਆਪਾਂ ਨੂੰ ਸੈੱਟ ਲੱਗਦਾ ਉੱਦਾਂ ਹੀ ਆਪਾਂ ਇਹਨੂੰ ਲਗਾ ਲੈਣਾ। ਹੁਣ ਆਪਾਂ ਇਹ ਵਾਲੀ ਸਿਉਣ ਉੱਪਰ ਦੀ ਇਸ ਤਰੀਕੇ ਨਾਲ ਲਾਉਣੀ ਹੈ ਵੀ ਨੀਚੇ ਵੀ ਆਪਣੀ ਸਿਉਣ ਪੂਰੀ ਇਹਦੇ ਉੱਪਰ ਲੱਗਣੀ ਚਾਹੀਦੀ ਹੈ, ਠੀਕ ਹੈ। ਤੇ ਇਹ ਆਪਾਂ ਦੂਜੇ ਤਰੀਕੇ ਨਾਲ ਵੀ ਲਾ ਸਕਦੇ ਹਾਂ ਵੀ ਨੀਚੇ ਵਾਲੀ ਸਿਉਣ ਪਹਿਲਾਂ ਲਗਾ ਲਈ, ਉੱਪਰ ਵਾਲੀ ਬਾਅਦ ਵਿੱਚ ਲਗਾ ਸਕਦੇ ਹਾਂ। ਜਦੋਂ ਲੈਸ ਅਟੈਚ ਕਰਨੀ ਆ ਉਹ ਆਪਾਂ ਨੀਚੇ ਵੀ ਪਹਿਲਾਂ ਅਟੈਚ ਕਰ ਸਕਦੇ ਹਾਂ, ਠੀਕ ਹੈ। ਇੱਥੋਂ ਆਪਾਂ ਨੀਚੇ ਪਹਿਲਾਂ ਸਿਲਾਈ ਮਾਰ ਲਈ, ਬਾਅਦ ਵਿੱਚ ਉੱਪਰ। ਤੇ ਹੁਣ ਆਪਾਂ ਇਹ ਸਿਲਾਈ ਇੱਥੇ ਲੱਗ ਗਈ ਹੈ। ਹੁਣ ਆਪਾਂ ਸਾਈਡ ਵਾਲੀ ਹਾਂਜੀ, ਹੁਣ ਆਪਾਂ ਨੇ ਨੀਚੇ ਸਾਰੀ ਸਹੀ ਲੱਗ ਗਈ ਹੈ। ਹੁਣ ਆਪਾਂ ਇੱਧਰਲੀ ਸਾਈਡ ਚਾਕਾਂ ਤੇ ਲਾਵਾਂਗੇ। ਇਹ ਆਪਾਂ ਜਿੰਨੀ ਜਿੰਨੀ ਆਪਾਂ ਨਾਲ ਨਾਲ ਆਪਾਂ ਦੂਸਰੀ ਸਾਈਡ ਛੱਡਿਆ ਸੀ, ਉੱਦਾਂ ਹੀ ਆਪਾਂ ਇੱਥੇ ਨਿਸ਼ਾਨ ਲਗਾ ਲੈਣਾ, ਠੀਕ ਹੈ। ਇੱਥੇ ਆਪਾਂ ਨੇ ਸਿਲਾਈ ਜਿੰਨਾ ਛੱਡ ਕੇ ਤੇ ਨਿਸ਼ਾਨ ਲਾਵਾਂਗੇ। ਉੱਪਰ ਆਪਣੇ ਚਾਕ ਦੇ ਬਰਾਬਰ ਤੱਕ ਆਊਗੀ, ਥੋੜ੍ਹੀ ਜਿਹੀ ਚਾਕ ਦੇ ਉੱਪਰ ਰੱਖਾਂਗੇ, ਠੀਕ ਹੈ, ਜਿੱਥੇ ਆਪਣੇ ਚਾਕ ਬਣਦੇ ਆ। ਤੇ ਇੱਦਾਂ ਆਪਾਂ ਨਿਸ਼ਾਨ ਲਾ ਲਿਆ। ਹੁਣ ਆਪਾਂ ਕੀ ਕਰਾਂਗੇ, ਲਾਈਨਿੰਗ ਕਰਕੇ ਲਾਈਨਿੰਗ ਤੇ ਆਪਾਂ ਇੱਕ ਸਿਲਾਈ ਲਾਵਾਂਗੇ, ਕਿਉਂਕਿ ਆਪਣੀ ਸਿਲਾਈ ਜਿਹੜੀ ਲਾਈਨਿੰਗ ਆ ਉਹ ਉੱਥੇ ਹੀ ਸੈੱਟ ਰਵੇ ਤੇ ਜਦੋਂ ਆਪਾਂ ਲੈਸ ਲਗਾਵਾਂਗੇ ਤੇ ਆਪਾਂ ਨੂੰ ਦੁਬਾਰਾ ਸੈੱਟ ਨਾਲ ਨਾ ਕਰਨੀ ਪਵੇ। ਤੇ ਜਿੱਥੇ ਆਪਾਂ ਨਿਸ਼ਾਨ ਲਾਇਆ, ਉਦੋਂ ਅਗਲੀ ਸਾਈਡ ਜਿੱਥੇ ਆਪਣੀ ਸਿਉਣ ਆਉਣੀ ਹੈ ਲੈਸ ਦੀ, ਉੱਥੇ ਆਪਾਂ ਲਾਈਨਿੰਗ ਤੇ ਸਿਉਣ ਲਾ ਲੈਣੀ ਹੈ, ਠੀਕ ਹੈ ਜੀ। ਇਹਨੂੰ ਅਟੈਚ ਕਰ ਲੈਣਾ ਆਪਾਂ ਲਾਈਨਿੰਗ ਨੂੰ ਨਾਲ, ਇਹ ਵਾਲੀ ਕੱਚੀ ਸਿਲਾਈ ਆ। ਫਿਰ ਆਪਾਂ ਇੱਥੋਂ ਆਪਾਂ ਨੇ ਕੱਟ ਕਰ ਦੇਣਾ। ਇਹ ਆਪਣੀ ਹੁਣ ਜਿਹੜੀ ਲਾਈਨਿੰਗ ਆ ਇੱਥੇ ਸੈੱਟ ਰਹੂਗੀ, ਠੀਕ ਹੈ। ਫਿਰ ਆਪਾਂ ਇੱਥੇ ਕੱਟ ਪਾ ਲਾਂਗੇ ਤੇ ਆਪਾਂ ਜਿਹੜਾ ਆਪਣਾ ਫੋਲਡ ਕੀਤਾ ਉੱਧਰਲੀ ਸਾਈਡ ਵੀ ਇੱਕ ਸਿਲਾਈ ਲਗਾ ਸਕਦੇ ਹਾਂ, ਜੇ ਆਪਾਂ ਤੋਂ ਨਾ ਨਹੀਂ ਸੈੱਟ ਆਉਂਦਾ ਕਿਸੇ ਤੋਂ। ਤੇ ਇਹ ਹੈ ਇੱਥੋਂ ਆਪਾਂ ਜਿੱਥੇ ਤੱਕ ਆਪਣਾ ਚਾਕ ਦਾ ਬਰਾਬਰ ਹੈ, ਠੀਕ ਹੈ, ਉੱਥੋਂ ਤੱਕ ਆਪਾਂ ਲਗਾ ਲਿਆ। ਹੁਣ ਆਪਾਂ ਇੱਥੇ ਥੋੜ੍ਹਾ ਜਿਹਾ ਦੋਨਾਂ ਸਾਈਡਾਂ ਨੂੰ ਇਸ ਤਰ੍ਹਾਂ ਕੱਟ ਲਾਵਾਂਗੇ ਫੋਲਡ ਕਰਨ ਵਾਸਤੇ, ਵੀ ਵੀ ਬਣਾ ਲੈਣੀ ਆਪਾਂ ਨੇ, ਠੀਕ ਹੈ। ਫਿਰ ਇੱਕ ਉਧਰ ਨੂੰ ਵੀ ਕੱਟ ਦੇਣਾ ਥੋੜ੍ਹਾ ਜਿਹਾ ਤੇ ਥੋੜ੍ਹਾ ਜਿਹਾ ਹੀ ਦੂਜੀ ਸਾਈਡ ਨੂੰ। ਇੱਥੋਂ ਫਿਰ ਆਪਣੀ ਲੈਸ ਜਿਹੜੀ ਹੈ, ਜਦੋਂ ਵਿੱਚ ਜੁਆਇੰਟ ਲਾਵਾਂਗੇ ਆਪਾਂ, ਉਦੋਂ ਆਪਣਾ ਉੱਪਰ ਨੂੰ ਫੋਲਡ ਹੋ ਜਾਊਗਾ, ਠੀਕ ਹੈ। ਹੁਣ ਜਿਹੜੀ ਇਹ ਲੈਸ ਇੱਧਰਲੀ ਸਾਈਡ ਆਪਾਂ ਤੁਹਾਨੂੰ ਦੱਸਦੇ ਹਾਂ ਲਾਉਣੀ, ਇਹ ਆਪਾਂ ਦੋ ਤਰੀਕਿਆਂ ਨਾਲ ਤੁਹਾਨੂੰ ਦੱਸਾਂਗੇ ਚਾਕਾਂ ਤੇ ਲੈਸ ਲਾਉਣੀ ਵੀ। ਇੱਧਰਲੀ ਸਾਈਡ ਤੁਹਾਨੂੰ ਹੋਰ ਤਰੀਕਾ ਦੱਸਾਂਗੇ, ਜਿਹੜੀ ਦੂਸਰੀ ਸਾਈਡ ਆਪਾਂ ਲੈਸ ਲਾਵਾਂਗੇ ਉਹ ਤੁਹਾਨੂੰ ਹੋਰ ਤਰੀਕੇ ਨਾਲ ਲਾਉਣੀ ਦੱਸਾਂਗੇ, ਠੀਕ ਹੈ ਜੀ। ਤੁਸੀਂ ਮੇਰੀ ਪੂਰੀ ਵੀਡੀਓ ਜ਼ਰੂਰ ਦੇਖਿਓ। ਹੁਣ ਆਪਾਂ ਇੱਥੋਂ ਇਹ ਸ਼ੁਰੂ ਕਰਾਂਗੇ, ਠੀਕ ਹੈ। ਇਹ ਆਪਾਂ ਲੈਸ ਜਿਹੜੀ ਲਾਵਾਂਗੇ, ਇਸ ਪਾਸੇ ਆਪਾਂ ਉੱਪਰਲੀ ਸਾਈਡ ਵਾਲਾ ਜਿੰਨਾ ਆਪਾਂ ਫੋਲਡ ਕੀਤਾ ਓਨਾ ਖੋਲ੍ਹ ਕੇ, ਠੀਕ ਹੈ, ਤੇ ਇਸ ਤਰੀਕੇ ਨਾਲ ਆਪਾਂ ਲੈਸ ਜਿਹੜੀ ਪੁੱਠੀ ਰੱਖ ਕੇ ਲਾਵਾਂਗੇ, ਠੀਕ ਹੈ ਜੀ। ਇੱਦਾਂ ਆਪਾਂ ਨੇ ਗਲਾਈ 'ਚ ਉੱਥੇ ਕੋਈ ਵਲ ਨਹੀਂ ਪਾਉਣਾ ਆਪਾਂ ਜਿੱਥੇ ਚੌਰਸ ਘੇਰਾ, ਇਹ ਆਪਣੀ ਸਿੱਧੀ ਲੱਗੂਗੀ ਇੱਕ ਵਾਰ। ਤੇ ਫਿਰ ਆਪਾਂ ਜਦੋਂ ਮਤਲਬ ਵਿਚਕਾਰਲਾ ਜਿਹੜਾ ਆਪਣਾ ਪੱਲਾ ਉਹਦੇ ਨਾਲ ਅਟੈਚ ਕਰਾਂਗੇ, ਉਦੋਂ ਆਪਣੇ ਕੋਰਨਰ ਜਿਹੜੇ ਆ ਉੱਥੇ ਆਪਾਂ ਥੋੜ੍ਹੀ ਸਿਲਾਈ ਲਾ ਕੇ ਉਹਦਾ ਤਿਕੋਨਾ ਬਣਾ ਲੈਣਾ, ਠੀਕ ਹੈ। ਹੁਣ ਆਪਣੇ ਸਿੱਧੇ ਪਾਸੇ ਬਸ ਲੈਸ ਨਾਲ ਰੱਖ ਕੇ ਪੁੱਠੀ ਇੱਦਾਂ ਹੀ ਸਿਰੇ ਤੱਕ ਸਿਲਾਈ ਲਾ ਲੈਣੀ ਹੈ, ਠੀਕ ਹੈ ਜੀ। ਹੁਣ ਆਪਣੀ ਇਹ ਸਿਲਾਈ ਇੱਥੇ ਸਿਰੇ ਤੱਕ ਲੱਗ ਗਈ। ਇਹ ਜਿਹੜਾ ਆਪਣਾ ਇੱਥੇ ਵੀ ਟੱਕ ਲੱਗਾ ਹੋਇਆ ਨਾ, ਉਹਨੂੰ ਆਪਾਂ ਉਸੇ ਤਰ੍ਹਾਂ ਫੋਲਡ ਕਰਾਂਗੇ। ਇਹ ਵਾਲੀ ਜਿਹੜੀ ਲੈਸ ਆ ਹੁਣ ਇੱਧਰਲੀ ਸਾਈਡ ਇੱਥੇ ਲੱਗੂਗੀ, ਠੀਕ ਹੈ। ਇਹ ਜਿਹੜਾ ਕੋਰਨਰ ਆਪਣਾ ਹੁਣ ਜਿੰਨਾ ਆਪਣਾ ਕੱਪੜਾ ਵੱਧ ਆ ਇੱਥੇ ਨਿਸ਼ਾਨ ਲਾ ਲੈਣਾ ਆਪਾਂ ਨੀਚੇ ਦੀ ਇਸ ਨੂੰ ਇੱਦਾਂ ਕਰਕੇ, ਤੇ ਇੱਥੋਂ ਆਪਾਂ ਕੋਰਨਰ ਤੋਂ ਇੱਥੋਂ ਰੱਖ ਕੇ ਬਿਲਕੁਲ ਲੈਸ ਦੇ ਕੋਨੇ ਤੱਕ ਆਪਾਂ ਸਿਲਾਈ ਲਾ ਦੇਣੀ ਹੈ, ਇਹ ਆਪਾਂ ਡਬਲ ਸਿਲਾਈ ਲਾਉਣੀ ਹੈ, ਠੀਕ ਹੈ ਜੀ। ਤੇ ਵੀ ਇੱਥੋਂ ਆਪਾਂ ਥੋੜ੍ਹਾ ਜਿਹਾ ਜਿਹੜਾ ਫਾਲਤੂ ਆ ਉਹ ਕੱਟ ਕਰ ਦਾਂਗੇ ਲੈਸ ਨੂੰ, ਠੀਕ ਹੈ ਜੀ। ਇਹ ਆਪਣਾ ਹੁਣ ਕੋਰਨਰ ਜਿਹੜਾ ਬਿਲਕੁਲ ਸਹੀ ਬਣ ਗਿਆ। ਤੇ ਹੁਣ ਆਪਾਂ ਇੱਥੋਂ ਜਿਹੜੀ ਜੁਆਇੰਟ ਲੈਸ ਇਹਦੇ ਨਾਲ ਇੱਦਾਂ ਅਟੈਚ ਕਰਨੀ ਆ, ਠੀਕ ਹੈ ਜੀ। ਇੱਥੋਂ ਆਪਾਂ ਸਿੱਧੀ ਸਿਲਾਈ ਲਾਵਾਂਗੇ। ਇਹ ਲਾਈਨਿੰਗ ਵਾਲਾ ਕਰਕੇ ਆਪਾਂ ਨੇ ਅਲੱਗ-ਅਲੱਗ ਲਗਾਈ ਹੈ ਕੱਟ ਵੀ, ਜਾਣੀ ਪਹਿਲਾਂ ਨਹੀਂ, ਆਪਾਂ ਇਕੱਠੇ ਵੀ ਲਗਾ ਸਕਦੇ ਹਾਂ। ਇੱਧਰਲੇ ਚਾਕ ਤੋਂ ਸ਼ੁਰੂ ਕਰਕੇ ਘੇਰੇ ਤੇ ਉੱਧਰ ਦੋਨਾਂ ਸਾਈਡਾਂ 'ਤੇ ਉੱਦਾਂ ਵੀ ਆਪਾਂ ਲਗਾ ਸਕਦੇ ਹਾਂ। ਅਤੇ ਇਹ ਤੁਹਾਨੂੰ ਮੈਂ ਤਾਂ ਕਰਕੇ ਘੇਰੇ 'ਤੇ ਪਹਿਲਾਂ ਲਗਾ ਕੇ ਦੱਸੀ ਹੈ, ਮੈਂ ਕਿਹਾ ਦੋਨੇ ਤਰੀਕੇ ਤੁਹਾਨੂੰ ਦੱਸੇ ਜਾਣਗੇ ਇਸ ਵੀਡੀਓ ਵਿੱਚ ਵੀ। ਇੱਧਰਲੇ ਚਾਕ 'ਤੇ ਮੈਂ ਅਲੱਗ ਵੀ ਤੁਹਾਨੂੰ ਦੱਸਿਆ ਅਤੇ ਦੂਸਰੇ ਚਾਕ 'ਤੇ ਆਪਾਂ ਅਲੱਗ ਅਟੈਚ ਕਰਨੀ ਦੱਸਾਂਗੇ, ਤਾਂ ਕਰਕੇ ਆਪਾਂ ਇੱਦਾਂ ਤੁਹਾਨੂੰ ਦੱਸਿਆ। ਜੇ ਇੱਕ ਤਰੀਕਾ ਹੀ ਆਪਾਂ ਵਰਤ ਕੇ ਲਾਉਣੀ ਹੋਵੇ ਤਾਂ ਆਪਾਂ ਇੱਕ ਤਰੀਕੇ ਨਾਲ ਚਾਰ ਚੁਫੇਰੇ ਇਕੱਠੇ ਵੀ ਲਾ ਸਕਦੇ ਹਾਂ, ਠੀਕ ਹੈ ਜੀ। ਹੁਣ ਆਪਣੀ ਇੱਦਾਂ ਇਹ ਜੁਆਇੰਟ ਲੈਸ ਲੱਗ ਗਈ ਹੈ। ਫਿਰ ਇਹਨੂੰ ਆਪਾਂ ਪ੍ਰੈਸ ਕਰਕੇ ਇੱਕ ਵਾਰੀ ਬਿਲਕੁਲ ਫੋਲਡ ਜਿਹੜਾ ਸੈੱਟ ਕਰਕੇ ਇੱਕੋ ਜਿਹਾ ਕਰ ਲੈਣਾ, ਠੀਕ ਹੈ ਜੀ। ਪ੍ਰੈਸ ਕਰਨ ਨਾਲ ਪੂਰੀ ਫਿਨਿਸ਼ਿੰਗ ਆ ਜਾਂਦੀ ਹੈ। ਆਪਣੀ ਪੱਟੀ ਜਿਹੜੀ ਘੇਰੇ ਦੀ ਅਤੇ ਚਾਕਾਂ ਦੀ ਆਪਾਂ ਨੂੰ ਸੇਮ ਇੱਕੋ ਜਿਹੀ ਆਪਾਂ ਨੇ ਰੱਖਣੀ ਹੈ, ਠੀਕ ਹੈ ਜੀ। ਹੁਣ ਆਪਾਂ ਪ੍ਰੈਸ ਕਰਕੇ ਇਸ ਨੂੰ ਸੈੱਟ ਕਰ ਲਿਆ। ਇੱਥੋਂ ਆਪਾਂ ਜਿਹੜਾ ਵਿੱਚ ਜਿੰਨਾ ਆਪਣਾ ਉਹ ਟੱਕ ਲੱਗਾ ਹੁੰਦਾ ਵਿੱਚ ਹੋ ਜਾਂਦਾ, ਬਿਲਕੁਲ ਆਪਣੀ ਫਿਨਿਸ਼ਿੰਗ ਨਾਲ ਇਹ ਲੱਗ ਜਾਂਦੀ ਹੈ। ਹੁਣ ਆਪਣੀ ਉੱਪਰਲੀ ਸਿਲਾਈ ਰਹਿ ਗਈ, ਠੀਕ ਹੈ। ਟੌਪ ਸਟਿਚ ਜਿਹੜਾ ਉੱਪਰ ਲਗਾਉਣਾ, ਉਹ ਆਪਣੀ ਇੱਕ ਸਿਲਾਈ ਇੱਥੇ ਲਗਾਉਣੀ ਹੈ, ਠੀਕ ਹੈ ਜੀ। ਅਤੇ ਇੱਥੋਂ ਵਾਲੀ ਇਸ ਨਾਲ ਇੱਦਾਂ ਕਰਕੇ ਅਤੇ ਇਹ ਸਿਲਾਈ ਆਪਾਂ ਇਸ ਤਰੀਕੇ ਨਾਲ ਲਾਵਾਂਗੇ। ਇੱਥੋਂ ਰੱਖਾਂਗੇ ਕੋਰਨਰ ਤੋਂ, ਠੀਕ ਹੈ। ਕੋਰਨਰ ਤੋਂ ਰੱਖ ਕੇ ਅਤੇ ਆਪਾਂ ਇਹਦੇ ਉਰਲੀ ਸਾਈਡ ਚਾਰ ਚੁਫੇਰੇ ਲੈਸ ਜਿਹੜੀ ਇਹਦੀ ਵਿੱਚ ਅਟੈਚ ਕੀਤੀ ਹੈ, ਉਹ ਆਪਾਂ ਉੱਪਰ ਦੀ ਸਿਲਾਈ ਨਾਲ ਲਗਾ ਲਾਂਗੇ, ਇੱਥੋਂ ਬਰਾਬਰ ਰੱਖ ਕੇ, ਠੀਕ ਹੈ ਜੀ। ਹੇਠਲੀ ਆਪਾਂ ਹੇਠਾਂ ਨੂੰ ਕਰਕੇ ਅਤੇ ਉੱਪਰਲੀ ਸਿਲਾਈ ਆਪਾਂ ਹੇਠੋਂ ਕੱਪੜਾ ਆਪਾਂ ਦੇਖ ਲੈਣਾ, ਇਸ ਤਰ੍ਹਾਂ ਆਪਣਾ ਆਉਣਾ ਚਾਹੀਦਾ, ਠੀਕ ਹੈ। ਇਹ ਨਾ ਹੋਵੇ ਵੀ ਆਪਣਾ ਹੇਠਲਾ ਕੱਪੜਾ ਬਾਹਰ ਨਿਕਲ ਜੇ। ਅਤੇ ਉੱਪਰ ਦੀ ਸਿਲਾਈ ਉਸੇ ਹਿਸਾਬ ਨਾਲ ਆਪਾਂ ਲਗਾਈ ਜਾਣੀ ਹੈ। ਵੈਸੇ ਤਾਂ ਆਪਾਂ ਪ੍ਰੈਸ ਕਰਕੇ ਬਰਾਬਰ ਹੀ ਰੱਖਿਆ ਹੁੰਦਾ, ਹੇਠਲਾ ਜਿਹੜਾ ਕੱਪੜਾ ਨਾ ਥੋੜ੍ਹਾ ਜਿਹਾ ਵਧਵਾਂ ਹੀ ਰੱਖਣਾ ਹੁੰਦਾ ਆਪਾਂ ਨੇ, ਠੀਕ ਹੈ। ਹੁਣ ਆਪਾਂ ਇੱਥੋਂ ਜਿਹੜੀ ਸਿਲਾਈ ਇੱਦਾਂ ਲਾ ਕੇ ਚੌਰਸ ਅਤੇ ਇੱਥੋਂ ਆਪਾਂ ਇੱਧਰ ਨੂੰ ਲੈ ਆਉਣਾ, ਠੀਕ ਹੈ ਜੀ। ਇੱਥੋਂ ਆਪਾਂ ਕੋਰਨਰ 'ਤੇ ਆ ਗਏ। ਕੋਰਨਰ 'ਤੇ ਆਪਾਂ ਇੱਦਾਂ ਸੂਈ ਵਿੱਚ ਕਰਕੇ ਘੁਮਾ ਲੈਣਾ। ਹੁਣ ਆਪਾਂ ਉੱਪਰਲੀ ਇਹਦੀ ਸਾਈਡ 'ਤੇ ਇੱਦਾਂ ਸਿਲਾਈ ਲਾ ਲਾਂਗੇ। ਹੁਣ ਆਪਾਂ ਤੁਹਾਨੂੰ ਦੂਸਰੀ ਸਾਈਡ ਜਿਹੜਾ ਚਾਕਾਂ 'ਤੇ ਲਾਉਣੀ ਦੱਸਣੀ ਆ, ਉਹ ਆਪਾਂ ਹੁਣ ਦੂਸਰੀ ਸਾਈਡ ਲਗਾਵਾਂਗੇ, ਉਹ ਤੁਹਾਨੂੰ ਦੂਸਰੇ ਤਰੀਕੇ ਨਾਲ ਦੱਸਾਂਗੇ। ਇਹ ਆਪਣੀ ਇਸ ਤਰੀਕੇ ਨਾਲ ਲਾ ਕੇ ਲੈਸ ਤਿਆਰ ਹੋ ਗਈ ਹੈ। ਹੁਣ ਆਪਾਂ ਇੱਧਰਲੀ ਸਾਈਡ ਲਗਾਵਾਂਗੇ।
ਇੱਧਰਲੀ ਸਾਈਡ ਆਪਾਂ ਇੱਦਾਂ ਲਗਾਵਾਂਗੇ। ਆਹ ਦੇਖ ਸਕਦੇ ਤੁਸੀਂ, ਇਹ ਆਪਣਾ ਤਰੀਕਾ ਹੋਰ ਹੈ। ਇਹ ਆਪਾਂ ਨੇ ਪੁੱਠੇ ਪਾਸੇ ਇਸ ਤਰੀਕੇ ਆਪਾਂ ਰੱਖ ਰੱਖ ਕੇ ਲਾ ਲੈਣੀ ਹੈ, ਠੀਕ ਹੈ। ਤੇ ਲੈਸ ਆਪਣੀ ਜਿਹੜੀ ਹੈ ਸਿੱਧੀ ਹੈ, ਇਹ ਆਪਣੀ ਲੈਸ ਸਿੱਧੀ ਹੈ। ਜਿਹੜਾ ਆਪਾਂ ਨੇ ਚਾਕ ਫੋਲਡ ਕੀਤਾ ਹੋਇਆ ਨਾ, ਉਸ ਚਾਕ ਦੇ ਆਪਾਂ ਨੇ ਉੱਪਰ ਰੱਖ ਕੇ ਇਸ ਤਰ੍ਹਾਂ ਲਾ ਲੈਣੀ, ਠੀਕ ਹੈ। ਜਿੱਦਾਂ ਜਿੱਦਾਂ ਫੋਲਡ ਕੀਤਾ ਉਹਦੇ ਨਾਲ ਹੀ ਉੱਪਰ ਰੱਖ ਰੱਖ ਕੇ ਆਪਾਂ ਨੇ ਸਿਲਾਈ ਲਾ ਲਈ ਹੈ, ਠੀਕ ਹੈ। ਆਪ ਦੇਖ ਸਕਦੇ ਤੁਸੀਂ, ਇੱਧਰਲੀ ਸਾਈਡ ਆਪਣੀ ਇੱਦਾਂ ਲੱਗ ਗਈ ਹੈ ਫੋਲਡ ਕੀਤੀ ਦੇ ਉੱਪਰ ਹੀ। ਹੁਣ ਆਪਾਂ ਨੂੰ ਨੀਚੇ ਤੋਂ ਇਹ ਨਹੀਂ ਹੋਊਗਾ, ਇੱਧਰਲੀ ਸਾਈਡ ਜਿਹੜਾ ਤੁਹਾਨੂੰ ਦੱਸਿਆ ਵੀ ਆਪਣੀ ਸਿਲਾਈ ਬਾਹਰ ਨਿਕਲ ਗਈ ਜਾਂ ਲੱਗੀ ਨਹੀਂ, ਇਹ ਜਾਣੀ ਆਪਾਂ ਨੇ ਇੱਦਾਂ ਲੱਗ ਜਾਣੀ ਹੈ। ਹੁਣ ਆਪਾਂ ਉੱਪਰਲੀ ਸਾਈਡ ਲਗਾਵਾਂਗੇ, ਪ੍ਰੈਸ ਕਰਕੇ ਇਹਨੂੰ ਫਿਨਿਸ਼ਿੰਗ ਨਾਲ ਇੱਥੋਂ ਚਾਕ ਆਪਾਂ ਜਿਹੜੀ ਆਪਣੀ ਸਿਲਾਈ ਲੱਗੀ ਹੈ ਨਾ, ਉਹ ਆਪਾਂ ਸਾਰੀ ਅੰਦਰ ਕਰ ਲੈਣੀ ਹੈ। ਹੁਣ ਆਪਣੀ ਨੀਚੇ ਸਿਉਣ ਲੱਗੀ ਹੋਈ ਹੈ, ਉੱਪਰ ਆਪਾਂ ਇੱਦਾਂ ਰੱਖ ਰੱਖ ਕੇ ਸਾਰੇ ਆਪਾਂ ਇਸ ਤਰੀਕੇ ਨਾਲ ਇਹਨੂੰ ਅਟੈਚ ਕਰ ਲੈਣਾ, ਠੀਕ ਹੈ। ਉਹ ਆਪਾਂ ਉੱਪਰਲੀ ਸਾਈਡ ਪਹਿਲਾਂ ਲਗਾ ਕੇ ਨੀਚੇ ਵਾਲੀ ਸਾਈਡ ਉੱਪਰ ਦੀ ਬਖਾ ਲਗਾਇਆ ਸੀ ਨਾ, ਉਹ ਤਰੀਕਾ ਅਲੱਗ ਹੈ, ਇਹ ਤਰੀਕਾ ਅਲੱਗ ਹੈ। ਮੈਨੂੰ ਇਹ ਤਰੀਕਾ ਜਿਹੜਾ ਹੁਣ ਆਪਾਂ ਲਗਾਇਆ, ਇਹ ਤਰੀਕਾ ਮੈਨੂੰ ਥੋੜ੍ਹਾ ਜਿਹਾ ਵਧੀਆ ਲੱਗਦਾ, ਸੌਖਾ ਲੱਗਦਾ ਜਾਣੀ, ਅਤੇ ਵੈਸੇ ਉਸ ਤਰੀਕੇ ਨਾਲ ਵੀ ਲੱਗ ਜਾਂਦੀ ਹੈ। ਤੁਸੀਂ ਜਿਹੜਾ ਮਰਜ਼ੀ ਵਰਤ ਕੇ ਆਪਾਂ ਆਪਦੀ ਲੈਸ ਨੂੰ ਲਗਾ ਸਕਦੇ ਹੋ। ਅਤੇ ਜੇ ਤੁਹਾਨੂੰ ਨਹੀਂ ਵੀ ਸਮਝ ਲੱਗੀ ਤਾਂ ਤੁਸੀਂ ਮੈਨੂੰ ਮਤਲਬ ਕਿ ਕਮੈਂਟ ਕਰਕੇ ਪੁੱਛ ਸਕਦੇ ਹੋ, ਠੀਕ ਹੈ ਜੀ। ਵੀ ਜੇ ਕੋਈ ਨਹੀਂ ਪਤਾ ਲੱਗਾ ਵੀ ਤੁਸੀਂ ਕਿੱਦਾਂ ਲਗਾਈ ਹੈ, ਫਿਰ ਮੈਂ ਸਲੋ ਵੀਡੀਓ ਬਣਾ ਕੇ ਤੁਹਾਨੂੰ ਇੱਕ ਪਾ ਦੂੰਗੀ। ਇਹ ਵੀਡੀਓ ਬਹੁਤ ਜ਼ਿਆਦਾ ਲੰਮੀ ਬਣ ਜਾਂਦੀ ਹੈ, ਤਾਂ ਕਰਕੇ ਸਾਨੂੰ ਤੇਜ਼ ਕਰਨੀ ਪੈਂਦੀ ਹੈ, ਕਿਉਂਕਿ ਟਾਈਮ ਤਾਂ ਬਹੁਤ ਹੀ ਲੱਗ ਜਾਂਦਾ ਇੱਦਾਂ ਦੀ ਡਿਜ਼ਾਈਨ ਬਣਾਉਣ ਵਾਸਤੇ। ਅਤੇ ਜੇ ਆਪਾਂ ਸਾਰਾ ਟਾਈਮ ਹੀ ਉਹ ਆਪਾਂ ਲਾਈਵ ਜੇ ਵਿਖਾਉਣੇ ਆ ਜਾਂ ਤੁਹਾਨੂੰ ਵੀਡੀਓ ਉੱਦਾਂ ਹੀ ਪਾਉਣੇ ਆ, ਤਾਂ ਬਹੁਤ ਟਾਈਮ ਦੀ ਵੀਡੀਓ ਬਣ ਜਾਂਦੀ ਹੈ, ਫਿਰ ਕੋਈ ਦੇਖਦਾ ਨਹੀਂ, ਉਨੀ ਟਾਈਮ ਹੁੰਦਾ ਹੀ ਨਹੀਂ ਕਿਸੇ ਕੋਲ ਵੀ ਦੇਖ ਲਈਏ। ਅਤੇ ਇਸ ਤਰੀਕੇ ਨਾਲ ਆਪਣੀ ਸਾਰੀ ਲੱਗ ਗਈ ਸਿਲਾਈ। ਹੁਣ ਆਪਣਾ ਇਹ ਜਿਹੜਾ ਕੋਰਨਰ ਆ ਨਾ, ਕੋਰਨਰ ਵਾਲਾ ਆਪਣਾ ਇੱਧਰਲੀ ਸਾਈਡ ਜਿੰਨਾ ਕੱਪੜਾ ਆ ਗਿਆ, ਅਤੇ ਆਪਾਂ ਖੂੰਜੇ ਤੋਂ ਇਸ ਤਰੀਕੇ ਕੋਰਨਰ ਤੋਂ ਸਿਲਾਈ ਲਾ ਦੇਣੀ ਹੈ, ਠੀਕ ਹੈ। ਇਹ ਆਪਣਾ ਉਸੇ ਤਰੀਕੇ ਨਾਲ ਕੋਰਨਰ ਬਣ ਜੂਗਾ। ਅਤੇ ਨੀਚੇ ਤੋਂ ਆਪਾਂ ਕਰ ਦਾਂਗੇ ਕੱਟ, ਡਬਲ ਸਿਲਾਈ ਲਾ ਕੇ, ਅਤੇ ਇੱਥੋਂ ਆਪਾਂ ਕੱਟ ਕਰ ਦੇਣਾ, ਠੀਕ ਹੈ। ਦੇਖ ਸਕਦੇ ਹੋ ਤੁਸੀਂ, ਹੁਣ ਆਪਣੇ ਘੇਰੇ 'ਚ ਵੀ ਜਿਹੜਾ ਚਾਰ ਚੁਫੇਰੇ ਕੋਈ ਵੀ ਜੋੜ ਨਹੀਂਗਾ, ਸਾਰਾ ਪਲੇਨ ਕੱਪੜਾ ਹੀ ਹੈ। ਅਤੇ ਨੀਚੇ ਆਪਣੀ ਸਾਰੀ ਕੋਈ ਤਰਪਾਈ ਕਰਨ ਦੀ ਲੋੜ ਨਹੀਂ, ਸਿਰਫ ਕੋਰਨਰ 'ਤੇ ਹੀ ਆਪਾਂ ਤਰਪਾਈ ਕਰਾਂਗੇ, ਜਿੱਥੇ ਆਪਣਾ ਇਹ ਵਾਲਾ ਕੋਰਨਰ ਹੈ, ਠੀਕ ਹੈ। ਇੱਥੇ ਆਪਾਂ ਇਸ ਤਰ੍ਹਾਂ ਕੱਪੜਾ ਵਿੱਚ ਕਰ ਦਿਆਂਗੇ ਅਤੇ ਇੱਥੇ ਆਪਾਂ ਤਰਪਾਈ ਕਰ ਲਾਂਗੇ, ਠੀਕ ਹੈ ਜੀ। ਹੁਣ ਆਪਣੀ ਲੈਸ ਲਾ ਕੇ ਰੈਡੀ ਹੈ। ਅਤੇ ਜੇ ਤੁਹਾਨੂੰ ਵੀਡੀਓ ਵਧੀਆ ਲੱਗੀ ਤਾਂ ਇੱਕ ਸੋਹਣਾ ਜਿਹਾ ਕਮੈਂਟ ਜ਼ਰੂਰ ਕਰ ਦੇਣਾ। ਧੰਨਵਾਦ।